Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਚੌਵੀ ਘੰਟੇ ਵਿੱਚ ਜੋ ਕੁਝ ਵੀ ਵਾਪਰਿਆ ਹੁੰਦਾ ਹੈ ਉਸ ਤੇ ਚਰਚਾ ਕਰੀਏ। ਸਿਆਸਤ ਹੈ, ਹਰ ਰੋਜ਼ ਨਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਸ ਤੇ ਚਰਚਾ ਕਰਨੀ ਲਾਜ਼ਮੀ ਹੋ ਜਾਂਦੀ ਹੈ। ਅੱਜ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ ਉਹ 'ਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜ਼ਿਕਰ ਕਰਾਂਗੇ, ਕਿਉਂਕਿ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਵੀਡੀਓ ਸਵੇਰੇ ਵਾਇਰਲ ਹੋਈ। ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, giani harpreet singh, ਸਿੰਘ ਸਾਹਿਬਾਨ ਬੈਠੇ ਨਜ਼ਰ ਆਉਂਦੇ ਨੇ। ਤਲਖੀ ਜਿਹੇ ਵਾਲਾ ਮਾਹੌਲ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਸ਼ਬਦਾਵਲੀ ਹੈ ਉਹਨੂੰ ਲੈ ਕੇ ਅੱਜ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਗਿਆਨੀ ਹਰਪ੍ਰੀਤ ਸਿੰਘ ਵੀ ਤਿੰਨ ਵਾਰ ਸੋਸ਼ਲ ਮੀਡੀਆ ਤੇ ਅੱਜ ਲਾਈਵ ਹੋਏ। ਉਹਨਾਂ ਨੇ ਹਰ ਇੱਕ ਮਾਮਲੇ ਦੀ ਢੰਗ ਤਰੀਕੇ ਨਾਲ ਸਫਾਈ ਦਿੱਤੀ ਆ, ਸਪਸ਼ਟੀਕਰਨ ਦਿੱਤਾ। ਇਹ ਗੱਲ ਇੱਥੇ ਤੱਕ ਕਿਉਂ ਵੱਧ ਗਈ? ਨਜਾਇਜ਼ ਸਬੰਧਾਂ ਦੀ ਗੱਲ ਇੱਥੇ ਤੱਕ ਪਹੁੰਚਣ ਦੇ ਪਿੱਛੇ ਕੌਣ ਸੀ? ਕਿਹਨਾਂ ਤੇ ਇਲਜ਼ਾਮ ਲੱਗੇ ਨੇ? ਨਾਮ ਨਹੀਂ ਲਿਆ, ਪਰ ਉਹ ਕਿਹੜੇ ਲੀਡਰ ਹੈ ਇਸ਼ਾਰਾ ਕੀਤਾ। ਅੱਜ ਉਹ ਤੇ ਚਰਚਾ ਕਰਾਂਗੇ। ਚਰਚਾ ਕਿਸਾਨਾਂ ਦੀ ਵੀ ਕਰਨੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ। ਅੱਜ ਟ੍ਰੇਨਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ। ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਕਿਸਾਨਾਂ ਨੂੰ ਕਹਿ ਦਿੱਤਾ ਕਿ ਜੇਕਰ ਕੋਈ ਸਮੱਸਿਆ ਨਹੀਂ ਸੁਣਦਾ ਤੇ ਤੁਸੀਂ ਸਾਡੇ ਕੋਲ ਸਿੱਧੇ ਆ ਸਕਦੇ ਹੋ, ਅਸੀਂ ਤੁਹਾਡੀ ਗੱਲ ਸੁਣਾਂਗੇ। ਇਹਦੇ ਮਾਇਨੇ ਕੀ ਹੈ? ਚਰਚਾ ਇੱਥੇ ਵੀ ਕਰਨੀ ਹੈ। ਚਰਚਾ ਸੁਖਬੀਰ ਸਿੰਘ ਬਾਦਲ ਦੀ ਵੀ ਕਰਨੀ, ਕਿਉਂਕਿ ਤਿੰਨ ਦਿਨ ਦਾ ਸਮਾਂ ਰਹਿ ਗਿਆ ਸਿਰਫ। ਅਸਤੀਫੇ ਪ੍ਰਵਾਨ ਕੀਤੇ ਜਾਣਗੇ ਜਾਂ ਨਹੀਂ, ਸਥਿਤੀ ਕਿਸ ਤਰ੍ਹਾਂ ਦੀ ਆ, akali dal ਦੇ ਲੀਡਰ ਇਸ ਬਾਬਤ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਪਰ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਜੋ ਕੁਝ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਕੀ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ? ਇੱਕ ਇੱਕ ਕਰਕੇ ਚਰਚਾ ਕਰਦੇ, ਪਰ ਸ਼ੁਰੂਆਤ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਉਸ ਵੀਡੀਓ ਤੋਂ ਕਰਦੇ ਹਾਂ ਜਿਹੜੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਵੇਰੇ ਸ਼ੇਅਰ ਕੀਤੀ। ਹੁਣ ਉਹਦੇ ਵਿੱਚ ਵਲਟੋਹਾ ਸਾਹਿਬ ਬੈਠੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਤਲਬ ਕੀਤਾ ਸੀ, ਉਹਨਾਂ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਸੀ। ਵਲਟੋਹਾ ਸਾਹਿਬ ਉੱਥੇ ਗਏ, ਉਹਨਾਂ ਨੇ ਇੱਕ ਇੱਕ ਗੱਲ ਦਾ ਸਪਸ਼ਟੀਕਰਨ ਦਿੱਤਾ। ਵੀਡੀਓ ਦਾ ਇੱਕ ਹਿੱਸਾ ਸਾਹਮਣੇ ਆਇਆ, ਤੀਹ ਸੈਕਿੰਡ ਦੀ ਵੀਡੀਓ ਹੈ, ਪਰ ਵਲਟੋਹਾ ਸਾਹਿਬ ਦਾ ਬਾਅਦ ਚ ਇੱਕ ਕਮੈਂਟ ਆਉਂਦਾ, ਕਹਿੰਦੇ ਇਹ ਤਾਂ ਅਜੇ ਟ੍ਰੇਲਰ ਆ, ਫਿਲਮ ਅਜੇ ਬਾਕੀ ਆ। ਦੂਜੀ ਗੱਲ ਇਹ ਆ ਕਿ ਇਹ ਵੀਡੀਓ ਵਾਇਰਲ ਕਿਨ ਕੀਤੀ? ਇਹ ਵੀਡੀਓ ਤਾਂ ਸਿੰਘ ਸਾਹਿਬਾਨ ਦੇ ਕੋਲ ਸੀ, ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ ਸੀ। ਬਾਕੀ ਥਾਵਾਂ ਤੋਂ ਇਹ ਵੀਡੀਓ ਡਿਲੀਟ ਕਰ ਦਿੱਤੀ ਗਈ। ਜਿੱਦਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਤਾਂ ਫਿਰ ਕੀ ਸ਼ੱਕ ਦੀ ਸੂਈ ਉਧਰ ਜਾਂਦੀ ਹੈ, ਜਾਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਇਹ ਵੀਡੀਓ ਦੇਣ ਤੋਂ ਪਹਿਲਾਂ ਕਿਸੇ ਹੋਰ ਥਾਂ ਤੇ ਵੀ ਸੇਵ ਕੀਤੀ ਹੋਵੇਗੀ, ਜਾਂ ਕਿਸੇ ਸੱਜਣ ਨੂੰ ਦਿੱਤੀ ਹੋਊਗੀ ਵੀਡੀਓ ਇਹ ਕਿ ਭਾਈ ਮੇਰੇ ਤੋਂ ਕਿਤੇ ਡਿਲੀਟ ਨਾ ਹੋ ਜਾਏ, ਤੂੰ ਰੱਖ ਲਾ, ਜਾਂ ਫਿਰ ਇਹ ਵੀਡੀਓ ਸਿਰਫ ਇੱਕ ਸ਼ਖਸ ਦੇ ਕੋਲ ਸੀ। ਇਹ ਬਹੁਤ ਸਾਰੇ ਸਵਾਲ ਹੈ ਜਿਹੜੇ ਆਪਣੇ ਆਪ ਦੇ ਵਿੱਚ ਵੱਡੇ ਹੁੰਦੇ ਜਾ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਬਾਅਦ ਦੇ ਵਿੱਚ ਸਾਹਮਣੇ ਆਏ, ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਪਰ ਉਸ ਤੋਂ ਪਹਿਲਾਂ ਜਿਹੜੀਆਂ ਗੱਲਾਂ ਹੋਈਆਂ ਤੀਹ ਸੈਕਿੰਡ ਦੀ ਵੀਡੀਓ ਵਿੱਚ ਜੋ ਸੁਣਦਾ ਹੈ, ਵਲਟੋਹਾ ਸਾਹਿਬ ਪੁੱਛਦੇ ਨੇ ਕਿ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੱਸੋ ਕਿ ਬੀਜੇਪੀ ਨਾਲ ਸਾਂਝ ਹੈਗੀ ਹੈ ਜਾਂ ਨਹੀਂ। ਗਿਆਨੀ ਹਰਪ੍ਰੀਤ ਸਿੰਘ ਅਚਾਨਕ ਤੈਸ਼ ਦੇ ਵਿੱਚ ਆ ਗਏ। ਉਹਨਾਂ ਨੇ ਮੰਨਿਆ, ਕਹਿੰਦੇ ਹੈਗੀ ਹੈ ਮੇਰੀ ਗੱਲਬਾਤ, ਪ੍ਰਧਾਨ ਮੰਤਰੀ ਨਾਲ ਫੋਨ ਹੁੰਦਾ, ਕਰਨਾ ਕਰਾਂਗਾ ਵੀ, ਕੀਤਾ ਸੀ। ਦੱਸੋ ਇਹ ਜਿਹੜੀਆਂ ਗੱਲਾਂ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਹੈ, ਪਤਾ ਲੱਗਦਾ ਕਿ ਉਹ ਗੁੱਸੇ ਦੇ ਵਿੱਚ ਤਾਂ ਹੈਗੇ ਆ, ਤੈਸ਼ ਦੇ ਵਿੱਚ ਹੈਗੇ ਆ, ਪਰ ਕੀ ਇਹ ਸੱਚਮੁੱਚ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਹੈ? ਦੂਜਾ ਪੱਖ ਦੇਖੀਏ, ਉਹ ਕਹਿੰਦੇ ਮੈਂ ਤਖਤ ਦਾ jathedar ਹਾਂ ਤੇ ਮੈਂ ਗੱਲ ਕਿਸੇ ਵੇਲੇ ਵੀ ਕਰ ਸਕਦਾ, ਇਹਨੂੰ ਵੱਡਾ ਮਾਮਲਾ ਬਣਾਉਣ ਦੀ ਜ਼ਰੂਰਤ ਕੀ ਹੈ? ਵਲਟੋਹਾ ਸਾਹਿਬ ਨਾਲ ਹੀ ਕਹਿਤਾ, ਜਦੋਂ ਸਵਾਲ ਪੁੱਛਿਆ ਨਾਲ ਹੀ ਕਹਿਤਾ ਲਓ ਜੀ ਫਿਰ ਤਾਂ ਮਾਮਲੇ ਕਲੀਅਰ ਹੋ ਗਿਆ। ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਨੇ। ਕਾਨੂੰਨ ਇਹ ਨਹੀਂ ਸਿਖਾਉਂਦਾ, ਇਹ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਦੀ ਆਡੀਓ ਵੀਡੀਓ ਇਸ ਤਰੀਕੇ ਰਿਕਾਰਡ ਕਰੋ ਚੋਰੀ ਤਰੀਕੇ ਨਾਲ। ਨਾ ਹੀ ਫੋਨ ਤੇ ਕਿਸੇ ਦੀ ਕਾਲ ਰਿਕਾਰਡ ਕੀਤੀ ਜਾ ਸਕਦੀ ਹੈ, ਨਾ ਹੀ ਉਹਨੂੰ ਜਨਤਕ ਕੀਤਾ ਜਾ ਸਕਦਾ, ਨਹੀਂ ਤਾਂ ਕੇਸ ਬਣ ਸਕਦਾ। ਜੇਕਰ ਇਸ ਤਰ੍ਹਾਂ ਦੀ ਗੱਲ ਹੈਗੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਕੁਝ ਕੁ ਮਾਹਰ ਇਸ ਗੱਲ ਨੂੰ ਲੈ ਕੇ ਚਰਚਾ ਕਰਦੇ ਦੇਖੇ ਗਏ ਹੈ ਕਿ ਇਹ ਵੀਡੀਓ ਇਸ ਤਰ੍ਹਾਂ ਵਾਇਰਲ ਨਹੀਂ ਕੀਤੀ ਜਾ ਸਕਦੀ, ਆਡੀਓ ਵਾਇਰਲ ਨਹੀਂ ਕੀਤੀ ਜਾ ਸਕਦੀ, ਕਿ ਉੱਧਰ ਕਾਰਵਾਈ ਹੋ ਸਕਦੀ ਹੈ? ਹੋ ਸਕਦਾ ਕਿ ਹੋ ਜਾਵੇ। ਜੇਕਰ ਕਾਨੂੰਨ ਦੇ ਕੋਲ ਕੋਈ ਸ਼ਿਕਾਇਤ ਜਾਵੇਗੀ, ਪ੍ਰਸ਼ਾਸਨ ਦੇ ਕੋਲ ਕੋਈ ਸ਼ਿਕਾਇਤ ਜਾਵੇਗੀ ਤਾਂ ਹੀ ਕਾਰਵਾਈ ਹੋਏਗੀ, ਉੱਦਾਂ ਕਿੱਥੋਂ ਹੋਣੀ ਹੈ? ਉਹ ਤੋਂ ਅਗਲੀ ਗੱਲ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਦੋ ਗੱਲਾਂ ਸਪਸ਼ਟ ਕਰਤੀਆਂ। ਮੈਂ ਕਹਿੰਦੇ ਅਸਤੀਫਾ ਨਹੀਂ ਦੇਣਾ, ਅਸਤੀਫਾ ਪਹਿਲਾਂ ਦਿੱਤਾ ਸੀ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੇ ਤਾਂ ਪ੍ਰਵਾਨ ਕਰ ਸਕਦੀ ਹੈ। ਦੂਸਰੀ ਗੱਲ, ਉਹ ਕਹਿੰਦੇ ਆ ਕਿ ਇੱਕ ਟੋਲਾ ਆ, ਲੀਡਰਾਂ ਦਾ ਇੱਕ ਟੋਲਾ ਜਿਹੜਾ ਉਹਨਾਂ ਦੇ ਪਿੱਛੇ ਪਿਆ, ਜਿਹੜਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜੀ ਇਹ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਇਹਨੂੰ ਲੈ ਕੇ ਸਵਾਲ ਖੜੇ ਕੀਤੇ। ਕਹਿੰਦੇ ਮੇਰੇ ਟੱਬਰ ਨੂੰ ਪਹਿਲਾਂ ਵੀ ਇਹਨਾਂ ਨੇ ਲੈ ਕੇ ਸਵਾਲ ਖੜੇ ਕੀਤੇ। ਫਿਰ ਨਜਾਇਜ਼ ਸੰਬੰਧਾਂ ਦੀ ਗੱਲ ਆ ਗਈ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਵੀਡੀਓ ਚਰਚਾ ਦਾ ਵਿਸ਼ਾ ਬਣ ਗਈ, ਜਦੋਂ ਇੱਕ ਸ਼ਖਸ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਰਿਸ਼ਤੇਦਾਰ ਦੱਸਦਾ, ਉਹਨੇ ਦੋਸ਼ ਜਿਹੜੇ ਲਾਏ ਸੀ, ਇੱਥੋਂ ਤੱਕ ਇਹ ਕਹਿਤਾ ਕਿ ਮੇਰੀ ਧਰਮ ਪਤਨੀ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਜਾਇਜ਼ ਸੰਬੰਧ ਹੈ। ਅੱਜ ਸੰਬੋਧਨ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਕਹੀ ਹੈ ਕਿ ਮੇਰੇ ਪਰਿਵਾਰ ਤੇ ਮੇਰੇ ਤੇ ਦੋਸ਼ ਲਗਾਏ ਜਾ ਰਹੇ ਆ। ਮੈਂ ਕਹਿੰਦੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਹਿਣਾ ਕਿ ਸਾਰਾ ਟੱਬਰ ਗਰਕ ਜਵੇ ਜੇਕਰ ਇਸ ਤਰ੍ਹਾਂ ਦੇ ਦੋਸ਼ ਜਿਹੜੇ ਲਾਏ ਆ ਉਹ ਸੱਚੇ ਹੋਣ ਤਾਂ। ਸਾਨੂੰ ਕਹਿੰਦੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਸਰੀ ਗੱਲ, ਉਹ ਕਹਿੰਦੇ ਅੱਜ ਜਿਹੜਾ ਬੰਦਾ ਮੇਰੇ ਤੇ ਦੋਸ਼ ਲਗਾਉਂਦਾ ਨਾ, ਮੇਰੇ ਤੋਂ ਤਿੰਨ ਗਲਤੀਆਂ ਹੋਈਆਂ, ਗਲਤੀਆਂ ਨਹੀਂ ਗੁਨਾਹ ਸ਼ਬਦ ਕਿਹਾ ਕਿ ਮੇਰੇ ਤੋਂ ਤਿੰਨ ਗੁਨਾਹ ਹੋਏ। ਇੱਕ ਇਹ ਕਿ ਇਸ ਬੰਦੇ ਦੀ ਧਰਮ ਪਤਨੀ ਉਹ ਜਦੋਂ ਗਰਭਵਤੀ ਸੀ ਉਹਦੇ ਢਿੱਡੇ ਲੱਤਾਂ ਮਾਰਦੇ ਸੀ, ਬਚਾਇਆ। ਦੂਸਰੀ, ਇਹਦੀਆਂ ਧੀਆਂ ਪੜ੍ਹਨ ਪਿੱਛੋਂ ਨਾ ਰਹਿ ਜਾਣ, ਇਸ ਕਰਕੇ ਆਪਣੇ ਕੋਲੋਂ ਮੈਂ ਫੀਸ ਜਮ੍ਹਾਂ ਕਰਾਈ। ਤੀਸਰੀ ਗੱਲ, ਉਹ ਕਹਿੰਦੇ ਜਿਹੜੀ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਸੀ ਨਾ, ਉਸ ਦਿਨ ਮੈਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਇਆ, ਇਹ ਵੀ ਇੱਕ ਗੁਨਾਹ ਸੀ। ਇਹਦਾ ਮਤਲਬ ਕੀ ਗਿਆਨੀ ਹਰਪ੍ਰੀਤ ਸਿੰਘ ਜਦੋਂ ਸੋਸ਼ਲ ਮੀਡੀਆ ਤੇ ਪਹਿਲਾਂ ਭਾਵੁਕ ਹੋਏ ਸੀ, ਸਥਿਤੀ ਫਿਰ ਉਦਾਂ ਦੀ ਬਣਦੀ ਨਜ਼ਰ ਆ ਰਹੀ ਹੈ ਕਿ ਇੱਕ ਵਾਰ ਫਿਰ ਤੋਂ ਉਹਨਾਂ ਉੱਪਰ ਲੱਗਦੇ ਇਲਜ਼ਾਮ ਕੋਈ ਪਿੱਛੇ ਬੈਠਾ ਜਿਹੜਾ ਸਕ੍ਰਿਪਟ ਲਿਖ ਰਿਹਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਪਰਦੇ ਦੇ ਪਿੱਛੇ ਕੋਈ ਐਦਾਂ ਦਾ ਸ਼ਖਸ ਹੈਗਾ ਜਿਹੜਾ ਸਕ੍ਰਿਪਟ ਲਿਖ ਰਿਹਾ, ਉਸ ਤਰੀਕੇ ਨਾਲ ਸਾਰਾ ਕੁਝ ਨਹੀਂ ਹੁੰਦਾ, ਉਹਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਅਸੀਂ ਤੁਸੀਂ ਨਹੀਂ ਕਹਿੰਦੇ, ਇਹ ਚਰਚਾ ਚੱਲਦੀ ਪਈ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਜੇ ਆਉਣੀਆਂ ਬਾਹਰ ਨੇ, ਇੱਕ ਇੱਕ ਕਰਕੇ ਜੇਕਰ ਇੱਕ ਦੂਸਰੇ ਉੱਪਰ ਲੱਗਦੇ ਦੋਸ਼ ਸੱਚੇ ਸਾਬਤ ਹੋਣ ਲੱਗਣ ਤਾਂ ਬਹੁਤ ਦੂਰ ਤੱਕ ਗੱਲ ਜਾਣੀ ਹੈ। akali dal ਦੇ ਕੁਝ ਕੁ ਲੀਡਰਾਂ ਨੇ ਸਮੇਂ-ਸਮੇਂ ਤੇ ਗਲਤੀਆਂ ਕੀਤੀਆਂ, ਗੁਨਾਹ ਕੀਤੇ, ਬਜ਼ਰ ਗੁਨਾਹ ਸ਼ਬਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਰਤਿਆ ਗਿਆ, ਉਹ ਕੀਤੇ ਨੇ, ਤਾਂ ਫਿਰ ਕੀ ਇਹ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹ ਗੱਲ ਹੋਰ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰੀ ਜਦੋਂ ਵਿਰਸਾ ਸਿੰਘ ਵਲਟੋਹਾ ਦੀ ਤਲਬੀ ਹੋਈ ਹੈ, ਤੈਸ਼ ਵਿੱਚ ਨਜ਼ਰ ਆਏ, ਤਾਂ ਉਹਨਾਂ ਨੇ ਇੱਕ ਸ਼ਬਦ ਵਰਤਿਆ। ਹੁਣ ਉਹ ਜਿਹੜਾ ਸ਼ਬਦ ਸੀ ਉਹਨੂੰ ਗਾਲ ਕਿਹਾ ਜਾਂਦਾ, ਪਰ ਉਹਦੇ ਬਾਰੇ ਵੀ ਸਪਸ਼ਟੀਕਰਨ ਦਿੱਤਾ। jathedar ਸਾਹਿਬ ਕਹਿੰਦੇ ਆ ਕਿ ਮਲਵਈ ਜੀਵਨ ਦੇ ਵਿੱਚ ਇਹ ਜਿਹੜੀ ਗੱਲ ਕਹੀ ਹੈ ਨਾ, ਇਹ ਆਮ ਹੈ, ਇਸ ਕਰਕੇ ਸੁਭਾਵਿਕ ਹੈ ਕਿ ਉਧਰਲੇ ਹਲਕੇ ਨਾਲ ਉਧਰਲੇ ਇਲਾਕੇ ਨਾਲ ਸੰਬੰਧ ਹੋਣ ਕਰਕੇ ਇਹ ਜ਼ੁਬਾਨ ਦੇ ਵਿੱਚੋਂ ਨਿਕਲ ਹੀ ਜਾਂਦਾ ਸ਼ਬਦ। ਇਹ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਇਹ ਹੁਣ ਇਲਾਕੇ ਦੇ ਲੋਕ ਕੀ ਕਹਿੰਦੇ ਨੇ, ਉਹ ਕੀ ਕਹਿਣਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸ਼ਬਦ ਨੂੰ ਲੈ ਕੇ ਕੀ ਕਾਰਵਾਈ ਕਰੇਗੀ, ਇਹ ਸਮਾਂ ਦੱਸੇਗਾ। ਵੈਸੇ ਉਹਨਾਂ ਨੇ ਕਹਿਤਾ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੇ ਤਾਂ ਇਹਨਾਂ ਸ਼ਬਦਾਂ ਤੇ ਜੋ ਉਹਨਾਂ ਨੇ ਬੋਲਿਆ ਐਕਸ਼ਨ ਲੈ ਸਕਦੀ ਹੈ, ਪਰ ਆਪ ਕਹਿੰਦੇ ਮੈਂ ਅਸਤੀਫਾ ਨਹੀਂ ਦੇਣਾ। ਹੁਣ ਦੂਜੀ ਗੱਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਤਾਂ ਕਹਿੰਦੇ ਨੇ ਕਿ ਮੈਂ ਸਵੇਰੇ ਜਦੋਂ ਉੱਠਿਆ ਤੇ ਇਹ ਵੀਡੀਓ ਮੈਂ ਦੇਖੀ, ਫਿਰ ਗੱਲ ਉਧਰ ਨੂੰ ਜਾਂਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਦੇ ਕੋਲ ਵੀਡੀਓ ਹੈ ਨਹੀਂ, ਗਿਆਨੀ ਹਰਪ੍ਰੀਤ ਸਿੰਘ ਹੋਰੀ ਸਿੱਧਾ ਨਾਮ ਕਿਸੇ ਦਾ ਲਿਆ ਨਹੀਂ, ਵੀਡੀਓ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਸਾਹਿਬ ਦੇ ਕੋਲ, ਕਿ ਉਂਗਲ ਉਧਰ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਬਿਲਕੁਲ ਨਹੀਂ ਕਹਿੰਦੇ ਕਿ ਉਹ ਇਹ ਵੀਡੀਓ ਵਾਇਰਲ ਕਰਦੇ ਨੇ, ਕੀਤੀ ਉਹਨਾਂ ਨੇ ਜਾਂ ਉਹਨਾਂ ਦਾ ਵਿਚਾਰ ਸੀ, ਅਸੀਂ ਬਿਲਕੁਲ ਨਹੀਂ ਕਹਿੰਦੇ, ਪਰ ਜਿਹੜੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਸਾਹਮਣੇ ਆਈ ਹੈ, ਜਿਸ ਤਰ੍ਹਾਂ ਦੇ ਦੋਸ਼ ਲੱਗਦੇ ਆ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜੇ ਸਿਰਫ ਇੱਕ ਜਣੇ ਦੇ ਕੋਲ ਹੀ ਵੀਡੀਓ ਸੀ ਤੇ ਵੀਡੀਓ ਕਿੰਨੇ ਵਾਇਰਲ ਕੀਤੀ ਆ, ਉਹਦੇ ਖਿਲਾਫ ਵੀ ਕੀ ਕਾਰਵਾਈ ਕੀਤੀ ਜਾਵੇਗੀ। ਤੇ ਰਹੀ ਗੱਲ ਕਿਰਦਾਰ ਕੁਸ਼ੀ ਦੀ, ਉਹ ਕਹਿੰਦੇ ਮੇਰੇ ਪਰਿਵਾਰ ਨੂੰ ਪਹਿਲਾਂ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਹੁਣ ਵੀ ਬਦਨਾਮ ਕੀਤਾ ਜਾ ਰਿਹਾ। ਸੋ ਕਹਾਣੀ ਆਪਣੇ ਆਪ ਦੇ ਵਿੱਚ ਉਲਝਦੀ ਜਾ ਰਹੀ ਹੈ। ਇੱਕ ਪਾਸੇ ਦੇਖਿਆ ਜਾਵੇ ਤਾਂ ਸਾਰੇ ਸ਼੍ਰੋਮਣੀ akali dal ਦੇ ਉਹਨਾਂ ਲੀਡਰਾਂ ਨੇ ਜਿਹੜੇ ਉਸ ਵੇਲੇ ਸੱਤਾ ਦੇ ਵਿੱਚ ਸੀ, ਜਿਹੜੇ ਕੈਬਨਿਟ ਦੇ ਵਿੱਚ ਸੀ, ਉਹਨਾਂ ਨੇ ਆਪਣੀ ਧਾਰਮਿਕ ਸਜ਼ਾ ਪੂਰੀ ਕੀਤੀ ਹੈ, ਇੱਕ ਇੱਕ ਕਰਕੇ ਅਰਦਾਸ ਕਰਾ ਰਹੇ ਨੇ ਜਦੋਂ ਸੁਖਦੇਵ ਸਿੰਘ ਢੀਂਡਸਾ ਪਹਿਲਾਂ ਵੀਲ ਚੇਅਰ ਤੇ ਜਾਂਦੇ ਸੀ, ਉਹ ਕੱਲ੍ਹ ਬਿਨਾਂ ਵੀਲ ਚੇਅਰ ਤੋਂ ਗਏ। bibi jagir kaur, ਇਹਨਾਂ ਤੋਂ ਇਲਾਵਾ ਚਾਹੇ ਰਖੜਾ ਸਾਹਿਬ ਹੋਣ, ਬਹੁਤ ਸਾਰੇ ਹੋਰ ਵੀ ਸਿਆਸਤਦਾਨ, ਰਣੀਕੇ ਸਾਹਿਬ ਹੋਣ, ਹੋਰ ਵੀ ਜਿਹੜੇ ਆ, ਇਹ ਉੱਥੇ ਗਏ। ਇਹਨਾਂ ਨੇ ਆਪਣੀਆਂ ਗਲਤੀਆਂ, ਜੋ ਗੁਨਾਹ ਹੋਏ ਸੀਗੇ, ਜੋ ਧਾਰਮਿਕ ਸਜ਼ਾ ਲੱਗੀ ਸੀ, ਉਹ ਪੂਰੀ ਕੀਤੀ ਆ। ਪਰ ਹੁਣ ਜਿਹੜੀ ਕਹਾਣੀ ਅੱਗੇ ਵੱਲ ਵੱਧਦੀ ਜਾ ਰਹੀ ਹੈ, ਇੱਕ ਇੱਕ ਕਰਕੇ ਆ ਮਾਮਲੇ ਨਵੇਂ ਨਿਕਲ ਰਹੇ ਨੇ, ਇਹ ਧਿਆਨ ਮੰਗਦੇ ਆ। ਅਜੇ ਚਾਰ ਕੁ ਦਿਨ ਹੋਏ ਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇੱਕ ਖਾਤਾ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਫਰਜ਼ੀ ਹੈ, ਉਹ ਤੋਂ ਕਿਸੇ ਨੇ ਪੋਸਟਾਂ ਕੀਤੀਆਂ, ਇਹ ਤਾਂ ਉਹ ਵੀ ਮਾਮਲਾ ਚਰਚਾ ਵਿੱਚ ਹੈ। ਇਹ ਸਾਰਾ ਕੁਝ ਛੱਡ ਦਿਓ, bibi jagir kaur ਤੇ ਉਧਰਲੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ bibi jagir kaur ਨੂੰ ਲੈ ਕੇ, ਚਰਚਾ ਤਾਂ ਉਹਦੀ ਵੀ ਬਹੁਤ ਹੋ ਰਹੀ ਸੀ। ਮਹਿਲਾ ਕਮਿਸ਼ਨ ਨੇ bibi jagir kaur ਤੋਂ ਪੁੱਛਿਆ ਨਹੀਂ, ਸਿੱਧੀ ਕਾਰਵਾਈ ਕੀਤੀ। ਪਰ ਅੱਜ bibi jagir kaur ਨੇ ਵੀ ਕਹਿਤਾ ਕਿ ਸਖਤ ਕਾਰਵਾਈ ਕੀਤੀ ਜਾਵੇ। ਧਾਮੀ ਸਾਹਿਬ ਉਧਰ ਵੀ ਫਸਦੇ ਨਜ਼ਰ ਆ ਰਹੇ ਨੇ। ਜੇਕਰ ਇੱਕ ਸ਼ਬਦ ਬੋਲਣ ਦੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਕਾਰਵਾਈ ਹੋ ਸਕਦੀ ਹੈ, ਤੇ ਕੱਲ੍ਹ ਨੂੰ ਇਹ ਸਵਾਲ ਉੱਠਣਾ ਵਾਜਬ ਹੈ ਕਿ ਕਾਰਵਾਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਤੇ ਵੀ ਕੀਤੀ ਜਾਵੇਗੀ, ਜਿਹੜਾ ਉਹਨਾਂ ਨੇ bibi jagir kaur ਦੇ ਲਈ ਸ਼ਬਦ ਵਰਤਿਆ। ਅਸੀਂ ਬੋਲਣਾ ਨਹੀਂ ਚਾਹੁੰਦੇ, ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖ ਲਿਆ ਲੋਕਾਂ ਨੇ, ਪਰ ਇਹ ਗੱਲਾਂ ਚੰਗੀਆਂ ਨਹੀਂ। ਲੋਕ ਬਹੁਤ ਸਾਰੀਆਂ ਉਮੀਦਾਂ ਲਾ ਕੇ ਬੈਠੇ ਨੇ। ਲੋਕ ਦੇਖਦੇ ਪਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕੰਮਾਂ ਤੋਂ ਭਟਕਦੀ ਤਾਂ ਨਹੀਂ ਪਈ, ਸਿਆਸੀ ਬਿਆਨ ਦੇ ਕੇ ਕੰਮ ਵਿਗੜਦਾ ਤਾਂ ਨਹੀਂ ਪਿਆ। ਇਹ ਤਾਣਾ ਬਾਣਾ ਜਿਹੜਾ ਉਲਝਦਾ ਪਿਆ, ਇਹ ਤੇ ਬਹੁਤ ਸਾਰੀਆਂ ਵਿਚਾਰ ਚਰਚਾਵਾਂ ਕਰਨ ਦੀ ਜ਼ਰੂਰਤ ਹੈ। ਮਾਹਰ ਨੇ, ਸਾਡੇ ਤੋਂ ਕਿਤੇ ਹੀ ਮਾਹਰ ਨੇ, ਬੜੇ ਵਧੀਆ ਤਰੀਕੇ ਨਾਲ ਕੰਮ ਚਲਾਉਂਦੇ ਨੇ, ਪਹਿਲਾਂ ਵੀ ਚੱਲਦੇ ਸੀ, ਪਰ ਆ ਜਿਹੜੀਆਂ ਗੱਲਾਂ ਹੋਣ ਲੱਗ ਪਈਆਂ ਨੇ, ਇਹ ਪੰਥ ਨੂੰ ਏਕਤਾ ਲਈ ਚੰਗੀਆਂ ਨਹੀਂ ਗੀਆਂ। ਜੋ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਾਹੌਲ ਵਿਗੜਦਾ ਪਿਆ, ਇਹਦਾ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਬਹਿ ਕੇ ਇਹਨਾਂ ਚੀਜ਼ਾਂ ਤੇ ਵਿਚਾਰਾਂ ਕਰਨ ਦੀ ਜ਼ਰੂਰਤ ਹੈ, ਤਾਂ ਲੋਕਾਂ ਵਿੱਚ ਜੋ ਕੁਝ ਜਾ ਰਿਹਾ ਇਹ ਚੰਗੀਆਂ ਗੱਲਾਂ ਨਹੀਂ। ਗੱਲ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧਾਰਮਿਕ ਸਜ਼ਾ ਪੂਰੀ ਹੋ ਗਈ। ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਪਹੁੰਚੇ। ਉਹਨਾਂ ਦੇ ਨਾਲ ਬਹੁਤ ਸਾਰੇ ਲੀਡਰ ਸਹਿਬਾਨ ਵੀ ਗਏ ਜਿਨ੍ਹਾਂ ਦੀ ਧਾਰਮਿਕ ਸਜ਼ਾ ਪੂਰੀ ਹੋ ਗਈ ਹੈ। ਇੱਕ ਚਰਚਾ ਚੱਲ ਪਈ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ, ਕਿਉਂਕਿ akali dal ਦੇ ਸੰਵਿਧਾਨ ਦੇ ਅਨੁਸਾਰ ਇਹਦੀ ਮਿਆਦ ਚੌਦਾਂ ਦਸੰਬਰ ਨੂੰ ਪੂਰੀ ਹੋ ਗਈ ਹੈ, ਪਰ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ, ਉਹ ਕਹਿੰਦੇ ਸੀ ਕਿ ਦੋ ਦਸੰਬਰ ਤੋਂ ਬਾਅਦ ਤਿੰਨ ਦਿਨ ਦੇ ਵਿੱਚ ਵਿੱਚ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ। ਅਕਾਲੀ ਲੀਡਰਸ਼ਿਪ ਨੇ ਇਹ ਕਹਿਤਾ ਕਿ ਵੀਹ ਦਿਨ ਦਾ ਸਮਾਂ ਹੋਰ ਵਧਾ ਦਿੱਤਾ ਗਿਆ ਕਿਉਂਕਿ ਧਾਰਮਿਕ ਸਜ਼ਾ ਦਾ ਹਵਾਲਾ ਦਿੱਤਾ ਸੀ। ਪਰ ਕੀ ਇਹ ਗੱਲ jathedar ਸਾਹਿਬ ਨੇ ਕਹੀ ਸੀ, ਸਿੰਘ ਸਾਹਿਬਾਨ ਨੇ ਕਹੀ ਸੀ ਕਿ ਇਹ ਹੁਕਮ ਉੱਪਰੋਂ ਆਇਆ ਸੀ? ਇਹ ਅੱਜ ਤੱਕ ਸਮਝੋਂ ਬਾਹਰ ਹੈ। ਜੇਕਰ ਆਇਆ ਸੀ ਤਾਂ ਲਿਖਤੀ ਰੂਪ ਵਿੱਚ ਕਿਸੇ ਤੱਕ ਗੱਲ ਪਹੁੰਚੀ ਕਿਉਂ ਨਹੀਂ? ਵੈਸੇ ਵੀ ਇੱਕ ਚਰਚਾ ਚੱਲਦੀ ਹੈ ਕਿ ਬਹੁਤ ਸਾਰੇ ਅਜਿਹੇ ਹੁਕਮਨਾਮੇ ਹੈ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਆ ਪਰ ਅਜੇ ਤੱਕ ਲਾਗੂ ਨਹੀਂ ਕੀਤੇ ਗਏ, ਤਾਂ ਕੀ ਇਹ ਫੈਸਲਾ ਵੀ ਉਹਨਾਂ ਫੈਸਲਿਆਂ ਦੇ ਵਾਂਗ ਹੀ ਹੋਵੇਗਾ, ਉਸੇ ਤਰ੍ਹਾਂ ਲਟਕ ਜਾਵੇਗਾ? ਇੱਕ ਸਵਾਲ ਹੈ।
ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧਾਰਮਿਕ ਸਜ਼ਾ ਪੂਰੀ ਹੋ ਗਈ ਹੈ, ਪਰ ਅਸਤੀਫੇ ਪ੍ਰਵਾਨ ਕਰਨ ਦੇ ਵਿੱਚ ਤਿੰਨ ਦਿਨ ਦਾ ਸਮਾਂ ਬਚਿਆ। ਹੁਣ ਕੋਰ ਕਮੇਟੀ ਦੇ ਕੋਲ ਗੱਲ ਜਾਣੀ ਹੈ, ਫਿਰ ਵਰਕਿੰਗ ਕਮੇਟੀ ਨੇ ਫੈਸਲਾ ਲੈਣਾ। ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਇਸ ਬਾਬਤ ਬੋਲਣ ਨੂੰ ਕੁਝ ਤਿਆਰ ਨਹੀਂ। ਕੀ akali dal ਦੇ ਪ੍ਰਧਾਨ ਦੀ ਚੋਣ ਜਦੋਂ ਦੁਬਾਰਾ ਹੋਵੇਗੀ ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਜਾਵੇਗਾ ਦੁਬਾਰਾ? ਇੱਕ ਇਹ ਚਰਚਾ ਚੱਲ ਪਈ ਹੈ। ਪਰ ਇਹ ਚਰਚਾ ਤੇ ਗੱਲ ਤਾਂ ਤਾਂ ਕਰੀਏ ਨਾ ਜੇਕਰ ਕੋਈ ਭਰਤੀ ਹੋਈ ਹੋਵੇ ਨਵੀਂ, ਕਿਉਂਕਿ ਸ਼੍ਰੋਮਣੀ akali dal ਸੁਧਾਰ ਲਹਿਰ ਭੰਗ ਹੋ ਗਈ। ਸਿੰਘ ਸਾਹਿਬਾਨ ਨੇ ਉਸ ਦਿਨ ਕਿਹਾ ਸੀ ਕਿ ਛੇ ਮਹੀਨੇ ਦੇ ਅੰਦਰ ਅੰਦਰ akali dal ਦੀ ਨਵੀਂ ਭਰਤੀ ਕੀਤੀ ਜਾਵੇ। ਇਹ ਲਈ ਇੱਕ ਕਮੇਟੀ ਬਣੀ ਆ ਤੇ ਉਹ ਕਮੇਟੀ ਇਸ ਮਾਮਲੇ ਤੇ ਕਿੱਧਰ ਨੂੰ ਗੱਲ ਲੈ ਕੇ ਜਾਵੇ ਕਿ ਤੇ ਸਮਾਂ ਦੱਸੇਗਾ, ਕਿਉਂਕਿ ਧਾਮੀ ਸਾਹਿਬ ਉਹਦੇ ਪ੍ਰਧਾਨ ਸੀ, ਉਹਨਾਂ ਦੀ ਅਗਵਾਈ ਵਿੱਚ ਜਿਹੜੇ ਹੋਰ ਵੀ ਕਈ ਸਿਆਸਤਦਾਨ ਹੈ ਉਹ ਵੀ ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਧਾਮੀ ਸਾਹਿਬ ਆਪ ਵੀ ਬਣੇ ਆ, ਤੇ ਫਿਰ ਇਸ ਮਾਮਲੇ ਦਾ ਕੁਝ ਬਣੇਗਾ ਜਾਂ ਨਹੀਂ, ਇਹ ਹੁਣ ਸਭ ਦੇ ਸਾਹਮਣੇ ਗੱਲ ਆ ਹੀ ਗਈ ਹੈ। ਵੈਸੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਇੰਨਾ ਜ਼ਰੂਰ ਹੈ ਕਿ ਇਸ ਵੇਲੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਗਲਾ ਫੈਸਲਾ ਕੀ ਹੋਵੇਗਾ, ਸਭ ਦੀਆਂ ਨਜ਼ਰਾਂ ਇੱਥੇ ਟਿਕੀਆਂ ਹੋਈਆਂ ਨੇ। ਨਜ਼ਰਾਂ ਦੀ ਗੱਲ ਕਰੀਏ ਤਾਂ ਉਧਰਲੇ ਪਾਸੇ ਨਜ਼ਰਾਂ ਕਿਸਾਨਾਂ ਤੇ ਵੀ ਟਿਕੀਆਂ, ਕਿਉਂਕਿ ਦਿੱਲੀ ਜਾਣ ਦਾ ਉਹਨਾਂ ਨੇ ਐਲਾਨ ਕੀਤਾ, ਉਹਨਾਂ ਨੂੰ ਰਸਤੇ ਰੋਕਿਆ ਗਿਆ। ਹਰਿਆਣਾ ਪ੍ਰਸ਼ਾਸਨ ਨੇ ਕਦੀ ਉਹਨਾਂ ਦੇ ਫੁੱਲ ਬਰਸਾਤੇ, ਕਹਿ ਦਿੱਤਾ ਕਿ ਇਹਨਾਂ ਦਾ ਸਵਾਗਤ ਕਰਦੇ ਹਾਂ, ਬਾਅਦ ਦੇ ਵਿੱਚ ਕੁਝ ਕੁ ਘੰਟਿਆਂ ਬਾਅਦ ਹੀ ਹੰਝੂਆਂ ਵਾਲੇ ਗੈਸ ਦੇ ਗੋਲੇ ਛੱਡ ਦਿੱਤੇ, ਪਾਣੀ ਦੀਆਂ ਤੋਪਾਂ ਚਲਾ ਦਿੱਤੀਆਂ ਗਈਆਂ। ਕਾਹਦਾ ਸਨਮਾਨ ਤੁਸੀਂ ਕਰਦੇ ਆ? ਦਿਖਾਵਾ ਕਰਨ ਦੀ ਕੀ ਜ਼ਰੂਰਤ ਹੈ? ਪਤਾ ਨਹੀਂ ਇਹ ਸਹੀ ਹੈ ਕਿ ਨਹੀਂ। ਚਰਚਾ ਇਹ ਵੀ ਚੱਲਦੀ ਪਈ ਕਿ ਉਹਨਾਂ ਫੁੱਲਾਂ ਦੇ ਵਿੱਚ ਕੈਮੀਕਲ ਸੀ। ਮੈਂ ਫਿਰ ਕਹਿੰਦਾ ਕਿ ਇਹ ਪੁਸ਼ਟੀ ਨਹੀਂ ਕਰਦੇ, ਪਰ ਰੌਲਾ ਇਸ ਚੀਜ਼ ਦਾ ਬਹੁਤ ਪਿਆ। ਜੇ ਪਹਿਲਾਂ ਤੁਸੀਂ ਸਵਾਗਤ ਕਰਨਾ ਸੀ ਤਾਂ ਫਿਰ ਅਜਿਹੇ ਕੰਮ ਕਰਨ ਦੀ ਬਾਅਦ ਚ ਜ਼ਰੂਰਤ ਕੀ ਸੀ? ਕੋਈ ਕਹਿੰਦਾ ਰਬੜ ਦੀਆਂ ਗੋਲੀਆਂ ਵੀ ਚੱਲੀਆਂ। ਗੱਲ ਇੱਥੇ ਖਤਮ ਨਹੀਂ ਹੋਈ, ਕਿਸਾਨ ਜਥੇਬੰਦੀਆਂ ਅੜ ਗਈਆਂ। ਉਹ ਕਹਿੰਦੇ ਦਿੱਲੀ ਜਾਣਾ, ਜਾਂਦਾ ਸੀ ਜਥਾ, ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਸੌ ਇੱਕ ਮਰਜੀਵੜੇ ਵੀ ਗਏ, ਉਹ ਵੀ ਵਾਪਸ ਆ ਗਏ ਬਾਅਦ ਦੇ ਵਿੱਚ। ਤਿੰਨ ਵਾਰ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ, ਤਿੰਨੇ ਵਾਰ ਉਹਨਾਂ ਨੂੰ ਰੋਕ ਦਿੱਤਾ ਗਿਆ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹਰਿਆਣੇ ਦੇ, ਉਹ ਕਹਿੰਦੇ ਜੀ ਕਿਸਾਨਾਂ ਦਾ ਅਧਿਕਾਰ ਹੈ, ਦਿੱਲੀ ਜਾਣਾ ਚਾਹੀਦਾ। ਇੱਥੋਂ ਤੱਕ ਕਿ ਉੱਥੋਂ ਦੇ ਇੱਕ ਰਾਜ ਸਭਾ ਮੈਂਬਰ ਨੇ ਵੀ ਕਹਿ ਦਿੱਤਾ ਕਿ ਜਾਣਾ ਚਾਹੀਦਾ। ਜਦੋਂ ਜਾਣ ਲੱਗੇ ਤਾਂ ਰਸਤੇ ਰੋਕ ਦਿੱਤਾ ਗਿਆ। ਫਿਰ ਦੋਹਰੀ ਰਾਜਨੀਤੀ ਕਿਉਂ, ਦੋਗਲੀ ਰਾਜਨੀਤੀ ਕਿਉਂ? ਕਿਸਾਨਾਂ ਨੂੰ ਲੈ ਕੇ ਸਮੇਂ-ਸਮੇਂ ਤੇ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ, ਕੋਈ ਅੱਤਵਾਦੀ ਕਹਿੰਦਾ, ਕੋਈ ਵੱਖਵਾਦੀ ਕਹਿੰਦਾ, ਕੋਈ ਕਹਿੰਦਾ ਏ ਕੇ ਸੰਤਾਲੀ ਲੈ ਕੇ ਬੈਠੇ ਆ। ਆ ਕੁਝ ਦਿਨ ਪਹਿਲਾਂ ਰਾਜ ਸਭਾ ਮੈਂਬਰ ਨੇ ਤਾਂ ਹੱਦ ਹੀ ਕਰ ਦਿੱਤੀ, ਇੰਨਾ ਸ਼ਰਮਨਾਕ ਦੋਸ਼ ਲਗਾਤਾ ਕਿ ਕਿਸਾਨਾਂ ਦਾ ਅੰਦੋਲਨ ਸੀ ਜਦੋਂ ਸੱਤ ਸੌ ਕੁੜੀਆਂ ਹੀ ਗਾਇਬ ਹੋ ਗਈਆਂ ਉਸ ਇਲਾਕੇ ਦੀਆਂ। ਤੁਸੀਂ ਲਿਸਟ ਜਾਰੀ ਕੀਤੀ ਕਿਹੜੀਆਂ ਕੁੜੀਆਂ ਸੀ? ਤੁਸੀਂ ਹੱਥ ਤੇ ਹੱਥ ਰੱਖ ਕੇ ਮੱਖੀਆਂ ਮਾਰਦੇ ਰਹੇ। ਤੁਸੀਂ ਕਿਉਂ ਨਹੀਂ ਲੋਕਾਂ ਨੂੰ ਦੱਸਿਆ ਕਿ ਆਹ ਨਾਮ ਹੈ? ਤੁਸੀਂ ਦੱਸੋ ਕਿੱਥੇ ਕੰਪਲੇਂਟ ਦਰਜ ਕਰਾਈਆਂ? ਜੇਕਰ ਸੱਤ ਸੌ ਐਫ ਆਈ ਆਰ ਹੈਗੀਆਂ, ਸੱਤ ਸੌ ਛੱਡੋ, ਸੌ ਐਫ ਆਈ ਆਰ ਵੀ ਹੈਗੀ ਆ ਤਾਂ ਸਾਹਮਣੇ ਲਿਆਓ।
ਢਾਈ ਸਾਲ ਇਸ ਗੱਲ ਨੂੰ ਲੁਕੋ ਕੇ ਕਿਉਂ ਰੱਖਿਆ ਗਿਆ? ਢਾਈ ਤੋਂ ਵੀ ਉੱਪਰ ਹੀ ਹੋ ਗਿਆ ਹੁਣ ਤਾਂ। ਸਾਢੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਮਾਰੇ ਗਏ, ਉਹ ਤੁਹਾਨੂੰ ਦਿਖਾਈ ਨਹੀਂ ਦਿੱਤੇ ਕਿਸੇ ਨੂੰ ਵੀ। ਇਸ ਤਰ੍ਹਾਂ ਦੇ ਦੋਸ਼ ਲਗਾਉਣ ਲੱਗੇ, ਇਹ ਕੀ ਇਹਦੇ ਪਿੱਛੇ ਸੱਚ ਹੈ? ਕੌਣ ਕੰਮ ਕਰਦਾ ਪਿਆ? ਕਿਹੜਾ ਖਿਲਾੜੀ ਆ ਜਿਹੜਾ ਕਹਿੰਦਾ ਕੋਈ ਨਹੀਂ, ਤੁਸੀਂ ਆਪਣੇ ਆਕਾ ਨੂੰ ਖੁਸ਼ ਕਰਨਾ, ਤੁਸੀਂ ਇਦਾਂ ਦੇ ਇੱਕ ਬਿਆਨ ਛੱਡ ਦਿਓ, ਉੱਪਰ ਵੀ ਖੁਸ਼ ਹੋ ਜਾਣਗੇ। ਇਹ ਗੱਲਾਂ ਚੰਗੀਆਂ ਨਹੀਂ। ਪਹਿਲਾਂ ਬਹੁਤ ਸਾਰੇ ਲੀਡਰ ਕੰਨਾਂ ਤੱਕ ਪਾਟੇ ਜਿਨ੍ਹਾਂ ਦੇ ਮੂੰਹ, ਉਹਨਾਂ ਨੇ ਬਿਆਨ ਦਿੱਤੇ ਆ, ਦੋਸ਼ ਲੱਗਦੇ ਆ। ਅੱਜ ਮਾਮਲਾ ਗੰਭੀਰ ਉਸ ਵੇਲੇ ਹੋ ਗਿਆ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜ਼ਿਆਦਾ ਵਿਗੜ ਗਈ, ਇਨਫੈਕਸ਼ਨ ਫੈਲਦੀ ਜਾ ਰਹੀ ਉਹਨਾਂ ਦੇ ਸਰੀਰ ਦੇ ਵਿੱਚ। ਅਸੀਂ ਕਈ ਦਿਨ ਹੋ ਗਏ ਜ਼ਿਕਰ ਕਰਦਿਆਂ ਨੂੰ। ਹੁਣ ਸਰੀਰ 'ਚ ਇਨਫੈਕਸ਼ਨ ਫੈਲੀ ਆ, ਦੱਸਿਆ ਇਹ ਵੀ ਜਾ ਰਿਹਾ ਕਿ ਇੱਕ ਸ਼ੀਸ਼ੇ ਦਾ ਕਮਰਾ ਬਣਾ ਦੇਣਾ, ਉਹਦੇ ਵਿੱਚ ਹੀ ਉਹਨੂੰ ਰੱਖਿਆ ਜਾਵੇਗਾ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਗਿਆ ਨਹੀਂ, ਪਰ ਸਿੱਧੇ ਤੌਰ ਤੇ ਸੁਪਰੀਮ ਕੋਰਟ ਨੇ ਇਸ ਮਾਮਲੇ ਦਾ ਧਿਆਨ ਆਪਣੇ ਵੱਲ ਲਿਆਂਦਾ। ਸੁਪਰੀਮ ਕੋਰਟ ਕਹਿੰਦੀ ਹੈ ਕਿ ਜੇਕਰ ਸੰਸਦ ਦੀ ਕਮੇਟੀ ਨਾਲ ਕਿਸਾਨ ਗੱਲਬਾਤ ਨਹੀਂ ਕਰਨਾ ਚਾਹੁੰਦੇ, ਸਾਡੇ ਕੋਲ ਆ ਸਕਦੇ ਸਿੱਧੇ ਰੂਪ ਦੇ ਵਿੱਚ, ਅਸੀਂ ਦੇਖਾਂਗੇ ਕਿ ਜਿਹੜੀਆਂ ਮੰਗਾਂ ਉਹਨਾਂ ਦੀਆਂ ਜਾਇਜ਼ ਆ ਉੱਤੇ ਵਿਚਾਰ ਕਰਾਂਗੇ। ਇਹਦਾ ਮਤਲਬ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਇਹ ਚਲਾ ਗਿਆ, ਜਾ ਨਹੀਂ ਸਕਦਾ, ਚਲਾ ਗਿਆ। ਕਿਸਾਨ ਉੱਥੇ ਜਾਣਗੇ, ਆਪਣੀਆਂ ਮੰਗਾਂ ਰੱਖਣਗੇ, ਕਿਉਂਕਿ ਦਿੱਲੀ ਵਾਲੇ ਪਾਸਿਓਂ ਕੇਂਦਰ ਸਰਕਾਰ ਦੇ ਅਧਿਕਾਰੀ ਨੁਮਾਇੰਦੇ ਗੱਲਬਾਤ ਲਈ ਤਿਆਰ ਨਹੀਂ ਸੀਗੇ। ਪਰ ਇੱਕ ਚਰਚਾ ਚੱਲਦੀ, ਉਹ ਕਹਿੰਦੇ ਸੰਸਦੀ ਕਮੇਟੀ ਦੇ ਇਹ ਬਿਆਨ ਸੀ, ਉਹ ਕਹਿੰਦੇ ਸੀ ਚਾਰ ਵਾਰ ਸੁਨੇਹਾ ਭੇਜਿਆ ਕਿਸਾਨਾਂ ਨੂੰ, ਇਹ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੋਏ। ਇੱਕ ਵਾਰ ਤਾਂ ਹੱਦ ਹੀ ਹੋ ਗਈ, ਉਹ ਕਹਿੰਦੇ ਕਿ ਅਸੀਂ ਸਾਰੀ ਮੀਟਿੰਗ ਦੀ ਤਿਆਰੀ ਕੀਤੀ, ਅਖੀਰ ਮੌਕੇ ਤੇ ਆ ਕੇ ਕਿਸਾਨ ਆਏ ਨਹੀਂ। ਇਹ ਜੇਕਰ ਉਹਨਾਂ ਨੇ ਦੋਸ਼ ਲਗਾਇਆ, ਕਿਸਾਨ ਕਿਉਂ ਨਹੀਂ ਗਏ, ਕੱਲ੍ਹ ਉਹਨਾਂ ਨੂੰ ਵੀ ਜਵਾਬ ਦੇਣਾ ਪੈਣਾ। ਗੱਲ ਹੁਣ ਸਵਾਲ ਜਵਾਬ ਦੀ ਨਹੀਂ, ਗੱਲ ਇਹ ਹੈ ਕਿ ਸਥਿਤੀ ਅਜਿਹੇ ਥਾਂ ਤੇ ਆ ਕੇ ਖੜ ਗਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੁਰਾਂ ਦੀ ਸਿਹਤ ਢਿੱਲੀ ਹੋ ਗਈ ਹੈ। ਬਾਡੀ ਦੇ ਮਲਟੀਪਲ ਆਰਗਨ, ਸਰੀਰ ਦੇ ਬਹੁਤ ਸਾਰੇ ਅੰਗ ਫੇਲ ਹੋਣ ਦਾ ਖਤਰਾ ਦਿਖਾਈ ਦੇ ਰਿਹਾ, ਜਿਹਦੇ ਕਰਕੇ ਨੁਕਸਾਨ ਕਿਸੇ ਤਰੀਕੇ ਦਾ ਕੋਈ ਹੋ ਨਾ ਜਾਵੇ। ਇਸ ਕਰਕੇ ਇਹ ਮਾਮਲਾ ਹੁਣ ਗੰਭੀਰ ਬਣਦਾ ਜਾ ਰਿਹਾ। ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ। ਜਗਜੀਤ ਸਿੰਘ ਡੱਲੇਵਾਲ ਹੁਰਾਂ ਨੇ ਕੋਈ ਪਹਿਲੀ ਵਾਰ ਮਰਨ ਵਰਤ ਨਹੀਂ ਰੱਖਿਆ, ਇਸ ਤੋਂ ਪਹਿਲਾਂ ਵੀ ਉਹਨਾਂ ਨੇ ਪੰਜ ਵਾਰ ਮਰਨ ਵਰਤ ਰੱਖਿਆ, ਪਰ ਹਾਲਾਤ ਹੋਰ ਸੀਗੇ, ਅੱਜ ਹਾਲਾਤ ਹੋਰ ਹੈ। ਕੁਝ ਮੰਗਾਂ ਬਹੁਤ ਵੱਡੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਇਦਾਂ ਵੀ ਨਹੀਂਗਾ ਕਿ ਸਰਕਾਰਾਂ ਇਹਨਾਂ ਮੰਗਾਂ ਵੱਲ ਧਿਆਨ ਨਾ ਦੇਣ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਦੋਂ ਸਾਹਮਣੇ ਆਈ ਸੀ, ਦੋ ਵਾਰ ਤਿੰਨ ਵਾਰ ਰਿਪੋਰਟ ਤੇ ਵਿਚਾਰ ਚਰਚਾ ਕਰਨ ਦੀ ਗੱਲ ਕਹੀ ਗਈ, ਕੀਤਾ ਨਹੀਂ ਕਿਸੇ ਨੇ। Congress ਦੀ ਸਰਕਾਰ ਸੀ, ਉਹ ਵੀ ਨਹੀਂ ਲਾਗੂ ਕਰਾ ਸਕੇ। ਭਾਰਤੀ ਜਨਤਾ ਪਾਰਟੀ ਦੀਆਂ ਤੀਜੀ ਸਰਕਾਰ ਹੈ, ਉਹ ਵੀ ਨਹੀਂ ਲਾਗੂ ਕਰਾ ਸਕੇ। Congress ਵਾਲਿਆਂ ਨੇ ਵੀ ਨਹੀਂ ਕਰਾਇਆ। ਫਿਰ ਕਿਸਾਨਾਂ ਨੂੰ ਤਾਂ ਧੱਕੇ ਮਿਲੇ ਆ ਨਾ। ਹੁਣ ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ, ਦੁੱਗਣੀ ਆਮਦਨ ਕਰਨ ਦੇ ਨਾਂ ਤੇ ਠੱਗੀਆਂ ਵੱਜੀਆਂ ਉਹਨਾਂ ਦੇ ਨਾਲ। ਹੁਣ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਦੋਂ ਵਿਗੜ ਗਈ ਹੈ, ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਦਾ ਸਿਹਤਮੰਦ ਰਹਿਣਾ ਬਹੁਤ ਜ਼ਰੂਰੀ ਹੈ। ਇਹ ਅਸੀਂ ਤੁਸੀਂ ਨਹੀਂ ਕਹਿ ਰਹੇ, ਸੁਪਰੀਮ ਕੋਰਟ ਨੇ ਖੁਦ ਗੱਲ ਕਹੀ ਹੈ। ਅਸੀਂ ਇੱਕ ਕਮੇਟੀ ਕਹਿੰਦੇ ਬਣਾਵਾਂਗੇ ਦੁਬਾਰਾ, ਗਠਨ ਕਰ ਰਹੇ ਹਾਂ, ਉਹ 'ਤੇ ਵਿਚਾਰ ਕੀਤਾ ਜਾਵੇਗਾ। ਸਿੱਧਾ ਸਾਡੇ ਕੋਲ ਵੀ ਕਿਸਾਨ ਆ ਸਕਦੇ ਹੈ, ਕੋਈ ਰੋਕ ਟੋਕ ਨਹੀਂ, ਕੋਈ ਵਿੱਚ ਅਧਿਕਾਰੀ ਕੋਈ ਨੁਮਾਇੰਦਾ ਪਾਉਣ ਦੀ ਲੋੜ ਨਹੀਂ। ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਜਿਹੜੇ ਪਹਿਲਾਂ ਹੁਕਮ ਦਿੱਤੇ ਸੀਗੇ ਕਿ ਇਹਨੂੰ ਖੋਲ੍ਹਿਆ ਜਾਵੇ, ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਹੈ ਕਿ ਅਸੀਂ ਪਹਿਲਾਂ ਵੀ ਇਹ ਤੋਂ ਲੈ ਕੇ ਇਨਕਾਰ ਕਰ ਚੁੱਕੇ ਹਾਂ, ਹੁਣ ਵੀ ਕੀਤਾ। ਸ਼ੰਭੂ ਬੈਰੀਅਰ ਖੁੱਲ੍ਹਣਾ ਕਿ ਨਹੀਂ ਖੁੱਲ੍ਹਣਾ ਇਹ ਸਾਡੇ ਤੁਹਾਡੇ ਕਹਿਣ ਤੇ ਨਹੀਂ, ਪ੍ਰਸ਼ਾਸਨ ਜਾਂ ਫਿਰ ਕਾਨੂੰਨ ਦੇਖੇਗਾ, ਅਦਾਲਤਾਂ ਦੇਖਣਗੀਆਂ। ਪਰ ਇੱਕ ਦੂਸਰੇ ਉੱਪਰ ਦੋਸ਼ ਲਗਾਉਣ ਦਾ ਸਿਲਸਿਲਾ ਵੀ ਜਾਰੀ ਹੈ, ਬਦਨਾਮ ਕਰਨ ਦਾ ਸਿਲਸਿਲਾ ਵੀ ਜਾਰੀ ਹੈ। ਸੋ ਮਸਲਾ ਹੁਣ ਇੱਕ ਦੂਸਰੇ ਉੱਪਰ ਦੋਸ਼ ਲਗਾਉਣ ਦਾ ਨਹੀਂ, ਸਥਿਤੀ ਬਦਲਦੀ ਜਾ ਰਹੀ ਹੈ ਹਰ ਰੋਜ਼, ਹਾਲਤ ਗੰਭੀਰ ਹੋ ਰਹੀ ਹੈ। ਅਦਾਲਤ ਨੇ ਕਿਹਾ ਤਾਂ ਸਿੱਧੇ ਸਾਡੇ ਕੋਲ ਆ ਜਾਓ, ਦੇਖਦੇ ਹਾਂ ਕਹਾਣੀ ਕਿੱਧਰ ਨੂੰ ਜਾਂਦੀ ਹੈ। ਪਰ ਇੰਨਾ ਜ਼ਰੂਰ ਹੈ, ਅਸੀਂ ਫਿਰ ਕਹਿੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ, ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਉੱਧਰ ਧਿਆਨ ਦਿੱਤਾ ਜਾਵੇ। ਸਰਕਾਰਾਂ ਦੀ ਗੱਲ ਕਰਦੇ ਹਾਂ ਤੇ ਇੱਕ ਮਾਮਲਾ ਹੋਰ ਧਿਆਨ ਦੇ ਵਿੱਚ ਆਇਆ। Punjab ਅਤੇ ਹਰਿਆਣਾ ਹਾਈ ਕੋਰਟ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਕਿਸੇ ਅਜਿਹੇ ਉਮੀਦਵਾਰ ਨੂੰ ਟਾਈਪਿੰਗ ਟੈਸਟ ਪਾਸ ਕਰਨ ਲਈ ਮਜਬੂਰ ਕਰਨਾ ਮਨਮਰਜ਼ੀ ਤੇ ਨਜਾਇਜ਼ ਹੈ ਜਿਹਦੀਆਂ ਉਂਗਲਾਂ ਕੱਟੀਆਂ ਹੋਣ। ਇਹ ਮਾਮਲਾ ਚਰਚਾ ਦੇ ਵਿੱਚ ਕਿਉਂ ਆਇਆ? ਦਰਅਸਲ ਪਟਿਆਲੇ ਦਾ ਇੱਕ ਨੌਜਵਾਨ ਹੈ ਸਤਿੰਦਰਪਾਲ ਸਿੰਘ, ਉਹਨੇ Punjab ਸਰਕਾਰ ਵੱਲੋਂ ਕਲਰਕ ਅਹੁਦੇ ਲਈ ਇਸ਼ਤਿਹਾਰ ਦੇ ਵਿੱਚ ਸਾਬਕਾ ਸੈਨਿਕਾਂ ਦੀ ਜਿਹੜੀ ਰਾਖਵੀਂ ਸ਼੍ਰੇਣੀ ਹੁੰਦੀ ਹੈ ਉਹ ਲਈ ਅਪਲਾਈ ਕੀਤਾ। ਅਪਲਾਈ ਕਰਨ ਲਈ ਜੋ ਵੀ ਯੋਗਤਾ ਸੀਗੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ, ਪਰ ਇੱਕ ਥਾਂ ਤੇ ਆ ਕੇ ਕੰਮ ਰੁਕ ਗਿਆ ਕਿਉਂਕਿ ਉਹਦੀਆਂ ਉਂਗਲਾਂ ਨਹੀਂ ਚੱਲਦੀਆਂ ਸੀਗੀਆਂ, ਸਰੀਰਕ ਤੌਰ ਤੇ ਅਸਮਰੱਥ ਸੀ। ਪਰ ਜਿਸ ਤਰ੍ਹਾਂ ਦਾ ਇਸ਼ਤਿਹਾਰ ਸੀ ਉਹ ਸਾਰੀਆਂ ਯੋਗਤਾ ਪੂਰੀਆਂ ਕੀਤੀਆਂ। ਹੁਣ ਮਾਮਲਾ ਅਦਾਲਤ ਵਿੱਚ ਚੱਲ ਗਿਆ। ਅਦਾਲਤ ਨੇ ਜਦੋਂ ਇਹ ਗੱਲ ਕਹੀ ਹੈ, ਕਿਉਂਕਿ ਜਸਟਿਸ ਹਰਸਿਮਰਨ ਸਿੰਘ ਸੇਠੀ ਸੀ, ਉਹਨਾਂ ਨੇ ਕਿਹਾ ਕਿ ਪਟੀਸ਼ਨਰ ਦੇ ਕੋਲ ਸਾਬਕਾ ਫੌਜੀਆਂ ਦੀ ਰਾਖਵਾਂ ਸ਼੍ਰੇਣੀ 'ਚ ਟੈਸਟ ਤੇ ਜ਼ਰੂਰੀ ਸਰੀਰਕ ਅਸਮਰੱਥਾ ਦਾ ਪਾਤਰਤਾ ਹੈ, ਮਤਲਬ ਸਰਟੀਫਿਕੇਟ ਉਹਨਾਂ ਦੇ ਕੋਲ ਹੈਗਾ। ਅਦਾਲਤ ਨੇ ਇਹ ਵੀ ਕਿਹਾ ਕਿ Punjab ਸਰਕਾਰ ਵੱਲੋਂ ਜਾਰੀ ਇਸ਼ਤਿਹਾਰ ਦੇ ਅਨੁਸਾਰ ਟਾਈਪਿੰਗ ਟੈਸਟ ਤੋਂ ਛੋਟ ਉਹਨਾਂ ਹੀ ਉਮੀਦਵਾਰਾਂ ਨੂੰ ਦਿੱਤੀ ਜਾ ਸਕਦੀ ਹੈ ਜੋ ਸਿਵਲ ਸਰਜਨ ਵੱਲੋਂ ਪ੍ਰਮਾਣਿਤ ਸਰੀਰਕ ਅਸਮਰੱਥਾ ਤੋਂ ਗ੍ਰਸਤ ਹੋਣ। ਹੁਣ ਉਹਨਾਂ ਦੇ ਕੋਲ ਸਰਟੀਫਿਕੇਟ ਸੀ, ਪਰ ਉਹਨਾਂ ਨੂੰ ਫਿਰ ਵੀ ਮਜਬੂਰ ਕੀਤਾ ਗਿਆ। ਇਹ ਮਾਮਲਾ ਬਹੁਤ ਚਰਚਾ ਦੇ ਵਿੱਚ ਹੈ। ਅਦਾਲਤ ਨੇ ਜੋ ਸਿੱਧੇ ਰੂਪ 'ਚ ਇਹ ਗੱਲ ਕਹਿਤੀ ਆ ਕਿ ਤੁਸੀਂ ਖੁਦ ਦੱਸੋ ਕਿ ਬੰਦਾ ਟਾਈਪਿੰਗ ਟੈਸਟ ਕਿਵੇਂ ਦੇ ਸਕਦਾ ਜੇਕਰ ਉਹਦੀਆਂ ਉਂਗਲਾਂ ਹੀ ਹੈ ਨਹੀਂ ਗੀਆਂ, ਤਾਂ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਮਾਨਸਿਕ ਤੌਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਜਿਹੜੀਆਂ ਗੱਲਾਂ ਨੇ ਅੱਜ ਮਾਨਯੋਗ ਅਦਾਲਤ ਨੇ ਕਹੀਆਂ, ਜੱਜ ਸਾਹਿਬਾਨ ਨੇ ਕਹੀਆਂ, ਇਹ ਧਿਆਨ ਇਸ ਕਰਕੇ ਵੀ ਮੰਗਦੀ ਹੈ ਕਿਉਂਕਿ ਇਸ ਤਰ੍ਹਾਂ ਦੇ ਕੇਸ ਪਹਿਲਾਂ ਵੀ ਆਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਵੀ ਕੇਸ ਹੋ ਸਕਦੇ ਨੇ, ਇਸ ਕਰਕੇ ਉਹਨਾਂ ਨੇ ਇਹ ਫੈਸਲਾ ਦਿੱਤਾ ਹੈ। ਪਟੀਸ਼ਨਰ ਨੇ ਅਦਾਲਤ ਵਿੱਚ ਤਰਕ ਦਿੱਤਾ ਸੀ ਕਿ ਸਰੀਰਕ ਤੌਰ ਤੇ ਅਸਮਰੱਥ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਟਾਈਪਿੰਗ ਟੈਸਟ ਤੋਂ ਛੋਟ ਦਿੱਤੀ ਗਈ ਸੀ, ਪਰ ਉਹਨਾਂ ਨੂੰ ਇਹ ਲਾਭ ਨਹੀਂ ਦਿੱਤਾ ਗਿਆ ਕਿਉਂਕਿ ਉਹ ਸਾਬਕਾ ਫੌਜੀਆਂ ਦੇ ਸ਼੍ਰੇਣੀ ਦਾ ਮੁਕਾਬਲਾ ਕਰ ਰਹੇ ਸੀਗੇ। ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਡਿਊਟੀ ਸੀ, ਕਾਰਗਿਲ ਯੁੱਧ ਦੇ ਦੌਰਾਨ ਸੇਵਾ ਦੇ ਵਿੱਚ ਰਹਿੰਦੇ ਹੋਏ ਉਹਨਾਂ ਦੇ ਦੋਵੇਂ ਹੱਥ ਦੀਆਂ ਦੋ ਦੋ ਉਂਗਲਾਂ ਕੱਟੀਆਂ ਗਈਆਂ ਸੀ। ਇਸ ਕਰਕੇ ਉਹ ਯੋਗਤਾ ਰੱਖਦੇ ਵੀ ਸੀਗੇ, ਟਾਈਪਿੰਗ ਟੈਸਟ ਵਾਲੇ ਮਾਮਲੇ ਵਿੱਚ ਨਹੀਂ, ਪਰ ਅੱਜ ਜਿਹੜੀ ਅਦਾਲਤ ਨੇ ਇਹ ਗੱਲ ਕਹੀ ਹੈ, ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ। ਅਦਾਲਤ ਨੇ ਇਹ ਸਪਸ਼ਟ ਕੀਤਾ ਕਿ ਸਾਬਕਾ ਫੌਜੀ ਸ਼੍ਰੇਣੀ ਦੇ ਵਿੱਚ ਮੁਕਾਬਲਾ ਕਰਨ ਵਾਲਾ ਕੋਈ ਉਮੀਦਵਾਰ ਜੇਕਰ ਉਹ ਚਾਲੀ ਫੀਸਦੀ ਸਰੀਰਕ ਅਸਮਰੱਥਾ ਤੋਂ ਪੀੜਤ ਹੈ ਤਾਂ ਉਹ ਵੀ ਲਾਭ ਮਿਲਣਾ ਉਹਨੂੰ ਚਾਹੀਦਾ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਜਿਹੜੇ ਲਾਭ ਹੈ ਉਹਨਾਂ ਨੂੰ ਮਿਲਣੇ ਚਾਹੀਦੇ ਆ। ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ 'ਚ ਗੱਲ ਕਿੱਧਰ ਨੂੰ ਜਾਂਦੀ ਹੈ, ਪਰ ਮਾਣਯੋਗ ਅਦਾਲਤ ਨੇ ਉਸ ਪਟੀਸ਼ਨ ਦੇ ਉੱਪਰ ਸੁਣਵਾਈ ਕੀਤੀ ਹੈ ਤੇ ਮਾਮਲਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਲਈ ਹੋ ਸਕਦਾ ਫਾਇਦੇਮੰਦ ਵੀ ਹੋ ਜਾਵੇ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰਿਓ। ਮੈਨੂੰ navjeet ਤੋਂ ਦਿਓ ਇਜਾਜ਼ਤ। ਦੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ।